ਸਾਡਾ ਤੀ ਇਕੱਤੀ ਤਰੀਕ ਪਿਛਲੇ ਮਹੀਨੇ ਦੀ ਪੰਜਾਬ ਨੈਸ਼ਨਲ ਬੈਂਕ ਬੁੱਢਲਾਡਾ ਦੇ ਮੈਨੇਜਰ ਨੇ ਇੱਕ ਰਿਪੋਰਟ ਦਰਜ ਕਰਵਾਈ ਸੀਗੀ ਕਿ ਸਾਨੂੰ ਉਹਨਾਂ ਦੇ ਬੈਂਕ ਦੇ ਜਿਹੜੇ ਲੋਕਰ ਦੇ ਵਿੱਚੋਂ ਤਕਰੀਬਨ ਸੈਂਤੀ ਕੁ ਲੱਖ ਰੁਪਈਏ ਔਰ ਤਕਰੀਬਨ ਛੱਤੀ ਤੋਲੇ ਜਿਹੜਾ ਸੋਨਾ ਹੈ ਉਹ ਜਿਹੜਾ ਚੋਰੀ ਹੋਇਆ ਹੈ। ਉਹਦੇ ਤਹਿਤ ਕਾਰਵਾਈ ਕਰਦਿਆਂ ਹੋਇਆਂ ਜਿਹੜਾ ਬੈਂਕ ਦਾ ਪੀਅਨ ਅਸੀਂ ਕੱਲ੍ਹ ਉਹਨੂੰ ਗ੍ਰਿਫਤਾਰ ਕਰ ਲਿਆ ਔਰ ਜਿਹਦੇ ਤੋਂ ਤਕਰੀਬਨ ਕੋਈ ਅਠਾਰਾਂ ਤੋਲੇ ਸੋਨੇ ਦੀ ਵੀ ਰਿਕਵਰੀ ਹੋ ਗਈ ਹੈ ਔਰ ਬਾਕੀ ਜਿਹੜਾ ਬਚਦਾ ਸੋਨਾ ਉਹਨੇ ਉਹ ਇਕਬਾਲ ਕਰ ਲਿਆ। ਉਹਨੇ ਬਜਾਜ ਫਾਈਨੈਂਸ ਕੰਪਨੀ ਦੇ ਵਿੱਚ ਉਹਨੇ ਗਿਰਵੀ ਰੱਖਿਆ, ਉਹਨੇ ਲੋਨ ਵਗੈਰਾ ਲਿਆ, ਜਿਹੜਾ ਅਸੀਂ ਉਹ ਵੀ ਜਿਹੜਾ ਉਹਨੂੰ ਅਸੀਂ ਛੁਡਵਾ ਰਹੇ ਹਾਂ ਅਤੇ ਇਹ ਜਿਹੜਾ ਸਾਡਾ ਜਿਹੜਾ ਕੇਸ ਹੁਣ ਜਿਹੜਾ ਕਲੋਜ਼ ਹੋ ਗਿਆ।
ਸਰ, ਇਸ ਬਜਾਜ ਫਾਈਨਾਂਸ ਦੀ ਗੱਲ ਕੀਤੀ, ਇਸ ਮਾਮਲੇ 'ਚ ਤਾਂ ਇੱਕ ਨਵਾਂ ਪਹਿਲੂ ਵੀ ਆਇਆ ਵੀ ਚੋਰ ਚੋਰੀ ਕਰਕੇ ਗੋਲਡ ਉੱਥੇ ਵੀ ਦੇ ਸਕਦੇ ਆ। ਬਜਾਜ ਫਾਈਨਾਂਸ ਦੀ ਵੱਡੀ ਗਲਤੀ ਹੈ ਵੀ ਮਾਲਕੀ ਤੱਕ ਦੇ ਸਬੂਤ ਨਹੀਂ ਲਏ ਜਾਂਦੇ।
ਇਹ ਦੇਖੋ, ਜਿਹੜਾ ਖਾਸ ਕਰਕੇ ਲੋਕਰਾਂ ਦੇ ਵਿੱਚ ਸੋਨਾ ਰੱਖਿਆ ਜਾਂਦਾ ਹੈ, ਲੋਕਰ ਦਾ ਤੁਹਾਨੂੰ ਪਤਾ ਹੀ ਹੈ ਸਿਸਟਮ ਕਿ ਉਹਦੇ ਵਿੱਚ ਕੋਈ ਵਿਜ਼ੂਅਲੀ ਕੋਈ ਚੈੱਕ ਨਹੀਂ ਕਰਦਾ। ਹੁਣ ਇਹ ਸੋਨਾ ਕਦੋਂ ਦਾ ਹੈ, ਕਿਸੇ ਦਾ ਕੋਈ ਪੁਸ਼ਤੀ ਸੋਨਾ ਹੋ ਸਕਦਾ ਜਿਹੜਾ ਪੁਰਾਣਾ ਗੋਲਡ, ਆਪਾਂ ਨੂੰ ਪਤਾ ਹੀ ਹੈ ਸਾਡੇ ਇੱਥੇ ਰਿਵਾਜ਼ ਰੱਖਿਆ ਹੁੰਦਾ ਕਾਫੀ, ਇਹ ਪ੍ਰੋਬੇਬਲੀ ਉਹ ਹੋ ਸਕਦਾ। ਬਟ ਅਸੀਂ ਇਸ ਚੀਜ਼ ਨੂੰ ਰੂਲ ਆਊਟ ਨਾ ਕਰਦਿਆਂ ਹੋਇਆਂ ਇਸ ਚੀਜ਼ ਦੀ ਤਹਿ ਤੱਕ ਪਹੁੰਚਾਂਗੇ। ਜੇ ਉਹਨਾਂ 'ਚੋਂ ਵੀ ਕੋਈ ਸਾਨੂੰ ਲੱਗਾ ਕੋਈ ਗੜਬੜ ਤੇ ਜ਼ਰੂਰ ਆਪਾਂ ਉਹਨਾਂ ਦੇ ਉੱਤੇ ਵੀ ਕਾਰਵਾਈ ਕਰਾਂਗੇ।
ਸਰ, ਲੱਗਦਾ ਨਹੀਂ ਅਣਗਹਿਲੀ ਹੋਈ ਹੈ? ਇੱਕ ਪੀਅਨ ਆਰਾਮ ਨਾਲ ਚੋਰੀ ਕਰ ਲੈਂਦਾ ਗਾ ਸੋਨਾ ਕਿਸੇ ਦਾ, ਤਾਂ ਵੱਡੀ
ਦੇਖੋ, ਇਹ ਬੈਂਕ ਦਾ ਇਹ ਲੈਪਸ ਹੈਗਾ, ਬਟ ਇਹ ਵੀ ਇੱਕ ਮੈਨੇਜਰ ਦੀ ਮੁਸਤੈਦੀ ਵੀ ਹੈ ਕਿ ਜਿਹਨੂੰ ਇਹ ਪਤਾ ਲੱਗ ਗਿਆ, ਨਹੀਂ ਤੇ ਵੈਸੇ ਇਹ ਲੋਕਰ ਦੇ ਵਿੱਚ ਇਹੋ ਜਿਹੀ ਜਿਹੜੀ ਕਾਰਵਾਈ ਹੈ ਨਹੀਂ ਹੋਣੀ ਚਾਹੀਦੀ।
ਇਹਨੇ ਇਕੱਲੇ ਨਹੀਂ ਪਲਾਨਿੰਗ ਬਣਾਈ ਸੀ ਸੋਨਾ ਕੱਢਣ ਦੀ ਜਾਂ ਕੋਈ ਹੋਰ ਵੀ ਇਹਦੇ ਨਾਲ ਕੋਈ?
ਦੇਖੋ, ਹੁਣ ਸਾਨੂੰ ਇਹਨੇ ਇਕਬਾਲ ਕਰ ਲਿਆ, ਰਿਕਵਰੀ ਵੀ ਹੋ ਗਈ ਹੈ, ਜਿਹੜਾ ਬਾਕੀ ਹੈ ਪੂਰੇ ਦਾ ਪੂਰਾ। ਬਾਕੀ ਜੇ ਕੋਈ ਹੋਰ ਵੀ ਇਹਦੇ ਨਾਲ ਮਿਲਿਆ ਹੋਇਆ ਤਾਂ ਨੈਚੁਰਲੀ ਹੈ ਜਿਹੜਾ ਤਫਤੀਸ਼ ਅਸੀਂ ਜਿਹੜਾ ਇਹਦਾ ਰਿਮਾਂਡ ਲੈ ਰਹੇ ਹਾਂ, ਉਸ ਤੋਂ ਬਾਅਦ ਤਫਤੀਸ਼ ਦੇ ਵਿੱਚ ਇਹ ਜਿਹੜੀ ਜੇ ਗੱਲ ਸਾਹਮਣੇ ਆਏਗੀ ਤਾਂ ਉਹਦੇ ਖਿਲਾਫ ਜਿਹੜੀ ਕਾਰਵਾਈ ਹੋਏਗੀ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।